A to Z ਸਰਵਿਸ ਸੋਲੂਸ਼ਨ ਫਗਵਾੜਾ ਰੋਡ ਹੁਸ਼ਿਆਰਪੁਰ ਦੇ ਓਨਰ ਦੇ ਬੇਟੇ ਨੇ ਬੀਤੀ ਰਾਤ ਕੁਛ ਘਰੇਲੂ ਕਾਰਨਾ ਕਰਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਦੇਖ ਸਕਦੇ ਹੋ ਤੁਸੀਂ ਦੁਕਾਨ ਦਾ ਇਹ ਸੀਨਾ ਬਾਜ਼ਾਰ ਦਾ ਜਿਹੜੀ A to Z ਸਰਵਿਸ ਸੋਲੂਸ਼ਨ ਦੁਕਾਨ ਹੈਗੀ ਆ ਪ੍ਰਤਾਪ ਪ੍ਰੋਵੀਜ਼ਨ ਸਟੋਰ ਜਿਨ੍ਹਾਂ ਦੇ ਪਿੱਛੇ ਜੇ ਚੋਰੀ ਹੋਈ ਸੀ ਉਹਨਾਂ ਦੇ ਬਿਲਕੁਲ ਨਾਲ ਦੀ ਦੁਕਾਨ ਹੈ ਤੇ ਜਲਦ ਆਪਾਂ ਹੁਣ ਇਹਦੇ ਬਾਰੇ ਗੱਲਬਾਤ ਕਰਾਂਗੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਪੁਲਿਸ ਅਧਿਕਾਰੀਆਂ ਦੇ ਨਾਲ ਕੀ ਕਹਿੰਦੇ ਨੇ ਉਹ ਇਹਦੇ ਬਾਰੇ ਮੇਰੇ ਨਾਮ ਪਰਬੱਧ ਕੀ ਹੋਇਆ ਤੁਹਾਡੇ ਬੇਟੇ ਦਾ ਜਿਹੜਾ ਮਾਮਲਾ ਹੋਇਆ ਕੁਝ ਨਹੀਂ ਹੋਇਆ ਕੋਈ ਪਤਾ ਨਹੀਂ ਕੀ ਗੱਲ ਇਹਦਾ ਨਾਮ ਕੀ ਮੁੰਡੇ ਦਾ ਸੋਚਦਾ ਪਤਾ ਨਹੀਂ ਕੀ ਦੱਸਦਾ ਨਹੀਂ ਇਹ ਸਗਾ ਨਾਮ ਕੀ ਮੁੰਡੇ ਦਾ ਨਹੀਂ ਕੀ ਤਾਂ ਕੰਮ ਕੀ ਕਰਦਾ ਇਹ ਬਿਜਲੀ ਦਾ ਕੰਮ ਕਰਦਾ ਨਾਲੇ ਆਰੋ ਦਾ ਕਰਦਾ ਤੇ ਕੀ ਕਰ ਕੋਈ ਗੱਲਬਾਤ ਹੋਈ ਸੀ ਕੋਈ ਘਰ ਕੋਈ ਗੱਲ ਨਹੀਂ ਹੋਈ ਇੱਥੇ ਸਮਾਨ ਚੱਕਦਾ ਸੀ ਬਸ ਅੱਛਾ ਕੀ ਕੰਦਾ ਹੋਇ ਕਹਿੰਦਾ ਮੇਰਾ ਲੱਕ ਦੁਖਦਾ ਮੇਤ ਸਮਾਨ ਨਹੀਂ ਚੱਕਿਆ ਜਾਂਦਾ ਤੇ ਕੰਮ ਨੂੰ ਲੈ ਕੇ ਕੀ ਗੱਲ ਹੋਈ ਸੀ ਕਹਿੰਦਾ ਮੈਂ ਅਲੱਗ ਨਹੀਂ ਕੰਮ ਕਰਨਾ ਮੈਂ ਪਾਪਾ ਨਾਲ ਕਰਨਾ ਆ ਅੱਛਾ ਇਹ ਦੁਕਾਨ ਇੱਥੇ ਛੋਟੀ ਹੈ ਉੱਥੇ ਸ਼ਿਫਟ ਕਰ ਲੈਣਾ ਸਮਾਨ ਤੇ ਕੀ ਰੱਖਤੀ ਕੱਲ ਰਾਤੀ ਦੁਕਾਨ ਬੰਦ ਕਰਕੇ ਘਰ ਆਇਆ ਸੀਗਾ ਬੰਦ ਨਹੀਂ ਕੀਤੀ ਦੁਕਾਨ ਕਿਸੇ ਨੇ ਵੀ ਤੇ ਇਹਦੇ ਬਾਰੇ ਕਿੱਦਾਂ ਪਤਾ ਲੱਗਾ ਜਦੋਂ ਇਹਨੇ ਇਹ ਕੀਤਾ ਆਪਣਾ ਮੈਂ ਜੇ ਮੈਂ ਜਾਂਦਾ ਸੀ ਪਾਪਾ ਤੋਂ ਚੋਰੀ ਮੈਂ ਕਹਾ ਜੇ ਮੈਂ ਚਲੇ ਗਿਆ ਹੁਣ ਹਾਂ ਤਾਂ ਆ ਕੇ ਮੈਂ 10 11 ਵਜੇ ਘਰ ਨੂੰ ਆਉਂ ਪਰਦਾ ਮੈਂ ਕਹਾ ਆਇਆ ਹੀ ਨਹੀਂ ਅੱਜ ਪਤਾ ਨਹੀਂ ਕਿੱਥੇ ਗਿਆ ਮੁੰਡਾ ਜਦ ਇਹ ਕਹਿੰਦੇ ਮੈਂ ਤਾਂ ਦੁਕਾਨ ਬਾਹਰ ਬੰਦ ਕਰਕੇ ਆਇਆ ਹਾਂ ਤਾਂ ਦੁਕਾਨ ਤੇ ਸੀਗਾ ਇੰਨੀਗਾ ਮੈਂ ਕਹਾ ਚਲ ਚਲ ਗਿਆ ਹੁਣ ਮੈਂ ਕਹਾ ਅਮਰਸਾ ਚਲ ਗਿਆ ਹੋਊਗਾ ਇਹ ਜਵੇਰੇ ਆ ਕੇ ਜਦੋਂ ਦੁਕਾਨ ਖੋਲ੍ਹ ਲਈ ਆ ਤੇ ਅੰਦਰ ਉਮਰ ਕਿੰਨੀ ਕੀ 17 ਸਾਲ ਹੋ ਗਏ ਆ ਹਾਂ ਜੀ ਨਾਮ ਕੀ ਨਾਮ ਲਾਉਦੇ ਆ ਇਹ ਮੁੰਡੇ ਦਾ ਨਾਮ ਹਕੀਤਾ ਮੇਰਾ ਨਾਮ ਦਵਿੰਦਰ ਸਿੰਘ ਅੱਛਾ ਇਹਨੇ ਪਰ ਮੁੰਡੇ ਦੀ ਨਾਮ ਮੁੰਡੇ ਦੀ 17 ਸਾਲ ਹੋ ਗਏ ਰ ਕੰਮ ਕੀ ਕਰਦਾ ਇਹ ਕਮ ਹੋਮ ਅਪਲੈਂਸ ਅਜਦਾ ਜੀਜਰਾ ਦਾ ਆਰਓ ਦਾ ਆਵਾ ਮਾਈਕਰੋਬ ਵਗੈਰਾ ਐਰ ਕਾਰ ਦੀ ਕਿਟਿੰਗ ਅੱਜ ਜੋ ਦੁਕਾਨ ਦੇ ਤੇ ਇਨਸੀਡੈਂਟ ਹੋਇਆ ਇਹ ਕਿਹੜੇ ਕਾਰਨਾਂ ਨਾਲ ਉਹ ਇਹ ਤੇ ਤੁਹਾਨੂੰ ਕਿਦਾ ਪਤਾ ਲੱਗਾ ਮੈਂ ਰਾਤ ਨੂੰ ਅਸੀਂ ਇਧਰੋਂ ਦੂਸਰੀ ਪਰਮੇਂਦਕਾਨ ਦੁਕਾਨਾਂ ਤੋਂ ਵੇਚ ਤੀਆਂ ਉਹਨਾਂ ਦਾ ਸਾਮਾਨ ਅਸੀਂ ਕੱਢ ਕੇ ਨਾ ਢੋ ਰਿਆ ਸੀ ਉਹਨਾਂ ਨੂੰ ਚੱਕ ਕੇ ਲਿਜਾ ਰਹਾ ਸੀ ਤੇ ਮੈਂ ਦਿਲੇ ਗਿਆ ਇੱਥੇ ਕੋਈ ਨਹੀਂ ਸੀ ਮੈਂ ਸੱਟਰ ਸੱਟ ਕੇ ਚਲਾ ਗਿਆ ਅਸੀਂ ਸਵੇਰੇ 10 ਵਜੇ ਗਏ ਮੈਂ ਡਰਾਈਵਰ ਤੇ ਇੱਕ ਮਜ਼ਦੂਰ ਸਿਕਾ ਤੇ ਅਸੀਂ ਕਿਲੇ ਜਾ ਕੇ ਆਏ ਦੋ ਜੇੜੇ ਸਾਡੇ ਲੱਗਾ ਸ਼ਾਮ ਨੂੰ ਜਿਲੇ ਮੈਂ 9:30 ਵਜੇ ਪਹੁੰਚਾ ਦੇਖਿਆ ਇੱਥੇ ਕੋਈ ਵੀ ਨਹੀਂ ਸੀ ਮੈਂ ਛੱਡ ਨੂੰ ਚੱਕਿਆ ਉੱਥੋਂ ਦਿੰਦੇ ਪੈਸੇ ਮੋਰੇ ਇੱਕ ਚੱਕ ਕੇ ਮੈਂ ਲਾ ਕੇ ਚੱਲ ਗਿਆ ਘਰ ਗਏ ਹੋਣਗੇ ਤੇ ਕਈ ਵਾਰੀ ਕੰਮ ਪੈਂਦਾ ਤੇ ਮੈਂ ਜਾ ਕੇ ਘਰ ਜਾ ਕੇ ਮੈਂ ਬਹੁਤ ਥੱਕਿਆ ਸੀ ਮੈਂ ਜਾ ਕੇ ਸੌਂ ਗਿਆ ਕੋਠੇ ਦੇ ਉੱਤੇ ਰਾਤ ਨੂੰ 9:12 ਵਜੇ ਮੈਨੂੰ ਫੋਨ ਆਇਆ ਘਰ ਦਿੰਦੇ ਤੇ ਮੁੰਡਾ ਕਿੱਥੇ ਆ ਮੈਂ ਕਹਿੰਦੀ ਤੁਹਾਨੂੰ ਪਤਾ ਕਹਿੰਦੇ ਤੁਹਾਡੇ ਨਾਲ ਨਹੀਂ ਸੀ ਮੈਂ ਕਹਿੰਦੀ ਮੇਰੇ ਨਾਲ ਵੀ ਨਹੀਂ ਸੀ ਕਿ ਉਹ ਰਾਤ ਕਰਨ ਨਹੀਂ ਗਿਆ ਮੁੰਡਾ ਰਾਤ ਕਰਨ ਨਹੀਂ ਗਿਆ ਅੱਗੇ ਵੀ ਇੱਕ ਵਾਰੀ ਇੱਦਾਂ ਚਲਾ ਗਿਆ ਸੀ ਤਾਂ ਅਮਰਥਰ ਨੂੰ ਆਈ ਕਿ ਜਾਂ ਹੋ ਸਕਦਾ ਇਹ ਹੁਣ ਤਿਆਰ ਹੋ ਰਿਹਾ ਫਿਰ ਇਹ ਜਾਣ ਲੈ ਦੇਖਣ ਲਈ ਤਾਂ ਮੈਂ ਇਹਦੇ ਲਈ ਸਵੇਰੇ ਆਇਆ ਉਧਰਲੇ ਪੋਰਸ਼ਨ ਤੋਂ ਸਾਡਾ ਜਣਾ ਬਹੁਤ ਘੱਟ ਹੈ ਤੇ ਮੈਂ ਇੱਥੋਂ ਦੇ ਲਈ ਆਇਆ ਮੈਂ ਆ ਕੇ ਦੁਕਾਨ ਖੋਲੀ ਆਪਣੇ ਲਾਈਟਾਂ ਵਗੈਰਾ ਜਾਉਣੇ ਇੱਕ ਜਿਹੜਾ ਉਧਰ ਵੀ ਹੈ ਜਿਹੜਾ ਇਹ ਹੀ ਆਨ ਆਫ ਕਰਦਾ ਸੀ ਮੁੰਡਾ ਮੈਂ ਉਧਰਲੇ ਪਾਸੇ ਗਿਆ ਤਾਂ ਮੈਨੂੰ ਜਾਲੀ ਦੇ ਵਿੱਚ ਉਹਦੀ ਦਿਸਿਆ ਮੈਂ ਕਿਹਾ ਇਹ ਇੱਥੇ ਕੀ ਕਰਨ ਲੱਗਾ ਆ ਕਿਉਂਕਿ ਇਹਨਾਂ ਨੇ ਜਿੱਦੇ ਜਾਣਾ ਸੀ ਅਮਰਥਾ ਤਾਂ ਫੇਰ થી ਉਸ ਹਾਬ ਦੇ ਨਾਲ ਰਿਪੋਰਟ ਖਾਣੀ ਸੀ ਮੈਂ ਦੇ ਲਈ ਜਾ ਕੇ ਦੇਖਿਆ ਤੇ ਉਹ ਦੋਸਤ ਨੂੰ ਉਹ ਦਿਨ ਹੀ ਗਿਆ ਇਹ ਹਾਂਜੀ ਜੀ ਠੀਕ ਸੀ ਕਿੰਨੇ ਵਜੇ ਦੀ ਗੱਲ ਹੈ ਇਹ ਮੈਂ ਸਵੇਰੇ ਆਇਆ 9 ਵਜੇ 9:30 ਵਜੇ ਇਸ ਮੌਕੇ ਤੇ ਪੁਲਿਸ ਪਹੁੰਚੀ ਹੈ ਪੁਲਿਸ ਆ ਬਾਅਦ ਤੇ ਆਈ ਹੈ ਹਾਂਜੀ ਸਰ ਦੁਕਾਨ ਤੁਸੀਂ ਬੰਦ ਕਰਕੇ ਗਏ ਸੀ ਹਾਂਜੀ ਤੇ ਜਦੋਂ ਤੁਸੀਂ ਇਹਨੇ ਦੱਸਿਆ ਅਸੀਂ ਫੋਨ ਕੀਤਾ ਸਵਿਚ ਆਫ ਆ ਰਿਹਾ ਸੀਗਾ ਇਹ ਕਿੰਨੇ ਪੈੰਪਰਾ ਹੋ ਗਏ ਅੱਥੇ ਪਿਆ ਸੀਗਾ ਤੇ ਜਿਹੜਾ ਫੋਨ ਦੀ ਬੈਟਰੀ 1% ਸੀਗੀ ਆ ਚਾਰਜਿੰਗ ਤੇ ਲੱਗਾ ਹੋਇਆ ਜਿਹੜਾ ਇਹ ਦੇ ਕੋ ਨੰਬਰ ਮੈਂ ਫੜਾਇਆ ਹੁੰਦਾ ਤੇ ਉਹ ਜਦ ਚੋਰੀ ਗੱਲ ਦੇ ਬਾਹਰ ਵੀ ਹੁੰਦਾ ਤਾਂ ਇਹਦਾ ਫੋਨ ਬੰਦ ਪਈ ਜਾਣਾ ਸੀ ਤੇ ਚਾਰ ਦੇ ਨਹੀਂ ਨਾਲ ਲੈ ਕੇ ਜਾਊਗਾ ਤੇ ਜਿਸ ਦਿਨ ਮੈਂ ਆਇਆ ਸਵੇਰੇ ਮੈਂ 9:30 ਵਜੇ ਆ ਕੇ ਦੁਕਾਨ ਖੋਲੀ ਆ ਖੋਲ ਕੇ ਮੈਂ ਆਹ ਲਾਈਟਾਂ ਦੇ ਕੋਲ ਜਾ ਤੋਂਦਾ ਮੈਂ ਜਦੋਂ ਉੱਧਰ ਗਿਆ ਮੈਨੂੰ ਜਾਲੀ ਵਿੱਚ ਵੀ ਨਜ਼ਰ ਆਇਆ ਚਾਬੀ ਚਾਬੀ ਉਹਦੇ ਕੋਲ ਵੀ ਹੁੰਦੀ ਐ ਇੱਕ ਹਾਂਜੀ ਜਿਹੜੀ ਦੁਕਾਨ ਅੰਦਰ ਆਇਆ ਖੋਲ ਕੇ ਉਹ ਜਿਸ ਵੇਲੇ ਅੱਥੋਂ ਅੱਥੀ ਜਾਣੇ ਆ ਤੇ ਚਾਬੀਆਂ ਉਹਦੇ ਕੋਲੇ ਹੀ ਹੁੰਦੀਆਂ ਅੱਛਾ ਲੇਕਿਨ ਜਿਸ ਦਿਨ ਇੱਥੇ ਆ ਜਾਂਦੇ ਉਹ ਦਿੰਦਿਆਂ ਦੇ ਵਿੱਚ ਹੀ ਲੱਗੀਆਂ ਹੋਈਆਂ ਹਨ ਮੋਹਿੰਦੇ ਨੇ ਮੈਂ ਉੱਥੋਂ ਗਿਆ ਨੈਚੁਰਲ ਗਿੰਦਿਆਂ ਨੂੰ ਮੈਂ ਲਾਇਆ ਤੇ ਚਾਬੀਆਂ ਲੈ ਕੇ ਮੈਂ ਘਰ ਨੂੰ ਜਾ ਕੇ ਨਾਲ ਉੱਥੇ ਰੱਖ ਦਿੱਤੀਆਂ ਸਵੇਰੇ ਮੈਂ ਇੱਧੇ ਕਾਕਾ ਕਿਥੇ ਆਪਣਿਆਂ ਨੂੰ ਲੈ ਕੇ ਪਰਤਿਆ ਜਦੋਂ ਆ ਕੇ ਮੈਂ ਤਾਂ ਕੋਲੀ ਆਰ ਨਾਲੇ ਅੰਦਰ ਆਇਆ ਮੈਂ ਜਿੰਨੇ ਦੇਖਿਆ ਫਿਰ ਮੈਂ ਇਹਨਾਂ ਨੂੰ ਫੋਨ ਦਿੱਤਾ ਤੇ ਫਿਰ ਸਾਰਾ ਬਾਜ਼ਾਰ ਇੱਥੇ ਆ ਕੇ ਇਕੱਠਾ ਹੋ ਗਿਆ ਘਰ ਸਾਡਾ ਸਾਹਮਣੇ ਤੇ ਇਹ ਹੋਇਆ ਕਿ ਅੜੇ ਰਾਤਾਂ ਦੇ ਵਿੱਚ ਇਹ ਲੱਗਦਾ ਤੁਹਾਨੂੰ ਕਿ ਹੋਇਆ ਤੁਹਾਡਾ ਬੇਟਾ ਜਿਹੜਾ ਚਲੋ ਹਾਲਾਤ ਕੀ ਪਰਿਵਾਰਕਾਂ ਲਈ ਲੜਾਈ ਝਗੜਾ ਆ ਗਿਆ ਮੀ ਦੁਕਾਨ ਨੂੰ ਲੜਾਈ ਕਿ ਕਿਸੇ ਨਾਲ ਕੋਈ ਇਹਦੀ ਲੜਾਈ ਝਗੜਾ ਨਹੀਂ ਸੀ ਕੋਈ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਕੋਈ ਕੁਛ ਨਹੀਂ ਸੀਗਾ ਮੈਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਹਾਲਾਤਾਂ ਤੋਂ ਕਾ ਮਜਬੂਰ ਹੋ ਕੇ ਇਸ ਬੰਦੇ ਨੇ ਇਹ ਕੰਮ ਕੋਈ ਥੋੜਾ ਸੁਣਾਇਆ ਕਿ ਦੁਕਾਨ ਆਟਾ ਕਰਨ ਦਾ ਕੋਈ ਨਹੀਂ ਮੈਂ ਇਹਨੂੰ ਕਿਹਾ ਤੂੰ ਇਹਦਾ ਕੰਮ ਕਰ ਲੈ ਹਰਿਆਣੇ ਦੇ ਵਿੱਚ ਮੈਂ ਕਿਹਾ ਕੰਮ ਹੋਗਾ ਸਾਡਾ ਮੋਬਾਈਲ ਸਪੇਅਰ ਪਾਉਂਦਾ ਮੈਂ ਕਿਹਾ ਤੁਹਾਨੂੰ ਮੈਂ ਉੱਥੇ ਦੁਕਾਨ ਖਿਲਾ ਦਿੰਦਾ ਕੋਸਾ ਵਗਾਰ ਨਹੀਂ ਮਿਲਿਆ ਨਹੀਂ ਮੈਂ ਉਥੇ ਇਹਨੂੰ ਮੋਬਾਈਲ ਤੇ ਸਪੇਰ ਪਾਰਦੀ ਤੇ ਇਹਦੀ ਖਲਾ ਦੇਣੀ ਸੀ ਮੈਂ ਕਿਹਾ ਤੇਰਾ ਬਹੁਤ ਵਧੀਆ ਕੰਮ ਆ ਸਾਡੇ ਕੋਲ ਐਸ ਵੇਲੇ 25-30 ਲੱਖ ਦਾ ਮਾਲ ਮੈਂ ਕਿਹਾ ਫਸਿਆ ਪਿਆ ਇਹਨੂੰ ਮੈਂ ਦੂਸਰੀ ਜਗ੍ਹਾ ਇਹਨੂੰ ਮੈਂ ਵੇਚ ਲਵਾਂ ਇੱਕ ਕਿੰਨੇ ਭੈਣ ਭਰਾ ਸਕੇ ਇੱਕ ਭੈਣ ਇੱਕ ਭਰਾ ਅੱਜ ਜਿਹੜਾ ਕੀ ਮਾਮਲਾ ਹੋਇਆ ਦੁਕਾਨ ਤੇ ਦੁਕਾਨ ਤੇ ਇੱਕ ਨਕੇਤ ਆ ਮੁੰਡਾ ਉਹਨੇ ਆਪਣੀ ਦੁਕਾਨ ਤੇ ਫਹਾ ਲੈਣਿਆ ਇਹ ਨਾਮ ਹੁੰਦਾ ਜੀ ਨਕੇਤ ਉਹ ਨਿੱਕੇ ਇਹ ਕੀ ਕੰਮ ਕਰਦਾ ਸੀਗਾ ਦੁਕਾਨ ਤੇ ਕੰਮ ਕਰਦਾ ਆਪਣੀ ਤੇ ਮਨਿਆਰੀ ਦੀ ਦੁਕਾਨ ਆ ਉਹਾਂ ਦੀ ਤੇ ਕੀ ਜੇਬ ਚ ਕੋਈ ਸੂਸਾਇਡ ਨੋਟ ਮਿਲਿਆ ਜਾਂ ਪਤਾ ਲੱਗਾ ਕਿ ਕਿਹੜੇ ਕਾਰਨਾਂ ਨਾਲ ਹੋਇਆ ਨਹੀਂ ਹਜੇ ਨਹੀਂ ਕੋਈ ਵੀ ਮਿਲਿਆ ਜੀ ਕੁਛ ਨਹੀਂ ਆਇਆ ਸਰ ਕਿਦਾਂ ਡੈਥ ਹੋਈ ਹੈ ਤੁਹਾਨੂੰ ਫੋਹਾ ਲਿਆ ਨਹੀਂ ਬਾਕੀ ਉਹਨੇ ਦੇ ਡੈਡੀ ਦੇ ਬਿਆਨਾਂ ਤੇ ਕਾਰਵਾਈ ਲਾ ਕੇ ਫਿਰ ਪਤਾ ਲੱਗਣਾ ਹੈ